ਯਾਰ ਇਹ ਆ ਵੀ ਘੋਨੇ ਵੱਲੋਂ ਟੁੱਟਾ, ਸਜਾਦੇ ਟੁੱਟਾ, ਡੇਰੇ ਵੱਲੋਂ ਟੁੱਟ ਗਿਆ ਪਾਣੀ।
ਡੇਰੇ ਤੇ ਯਾਰ ਵਾਹਵਾ ਖਲੋਤਾ ਪਾਣੀ ਇੱਧਰ।
ਰੱਤੜ ਛੱਤੜ ਰੱਤੜ ਛੱਤੜ ਤੱਕ ਆ ਗਿਆ ਪਾਣੀ ਆਂਦੇ।
ਲੱਤੜ ਛੱਤੜ ਤੱਕ ਪਾਣੀ ਆ ਗਿਆ ਵਾ।
ਹੂੰ
ਹੂੰ ਬਾਬਾ ਬੁੱਢਾ ਸਾਹਿਬ ਸਮਾਧ ਵਾਲਾ, ਸਮਾਧਾਂ ਵਾਲਾ ਜਿਹੜਾ ਗੁਰਦੁਆਰਾ ਨਾ, ਉੱਥੇ ਪਰਲੇ ਬੰਨੇ ਬਾਬਿਆਂ ਦਾ ਜਿਹੜਾ ਬਾਗ ਆ ਨਾ, ਉੱਥੇ ਪਾਣੀ ਆ ਗਿਆ ਵਾ।
ਹੂੰ ਹੂੰ ਉਧਰ ਨੂੰ ਚੱਲੇ ਨਾ ਆਪਾਂ,
ਆਪਾਂ ਉਧਰ ਨੂੰ ਚੱਲਦੇ, ਉਧਰ ਨੂੰ ਵੇਖਦੇ ਕੀ ਮਾਹੌਲ ਹੈ। ਆਪੋ ਆਪਣੇ ਕੋਠਿਆਂ ਤੇ ਮੇਰਾ ਭਰਾ ਕਣਕਾਂ ਕੁਣਕਾਂ ਚਾੜ ਲਓ। ਪਿੰਡ ਵਾਹਣ ਹੋ ਗਿਆ, ਥੋਬਾ ਹੋ ਗਿਆ, ਪੈੜੇਵਾਲ ਮੇਰੇ ਭਰਾ, ਜਨਾਲੇ ਨੂੰ ਜਿੰਨੇ ਵੀ ਹੈਗੇ ਨਾ ਪਿੰਡ ਪੁੰਡ ਤੇ ਆਪਣੀਆਂ ਰਾਸ਼ਨ ਰੂਸ਼ਨ ਜਿਹੜਾ ਸੇਫ ਜਗ੍ਹਾ ਤੇ ਚਾੜੋ ਕੋਠਿਆਂ ਕਾਠਿਆਂ ਤੇ ਮੇਰਾ ਭਰਾ।
ਸੇਫ ਜਗ੍ਹਾ ਤੇ ਚੱਲ ਜਾਓ। ਪਾਣੀ ਬਹੁਤ ਜ਼ਿਆਦਾ ਇੱਥੇ ਆ ਗਿਆ ਸੜਕ ਦੇ ਨਾਲ ਨਾਲ। ਆ ਸਮਾਧਾਂ ਵਾਲੇ ਰੋਡ ਤੋਂ ਆਪਾਂ ਮੁੜ ਕੇ ਇੱਥੇ ਖੜੇ। ਪਾਣੀ ਬਹੁਤ ਜ਼ਿਆਦਾ।
ਸਪੀਡ ਵੇਖ ਪਾਣੀ ਦੀ ਕਿੰਨੀ ਹਿਸਾਬ ਨਾਲ।
ਵੇਂਦੇ ਵੇਂਦੇ ਕਹਿੰਦੇ ਇੱਥੋਂ ਦੱਸਣ ਦੇ ਅੰਕਲ ਹੁਣੀ ਕਿ ਆ ਜਿੱਥੇ ਪੈਲੀ ਹੁਣ ਪਾਣੀ ਚੱਲਣ ਦਿਆ ਵਾ ਬਹੁਤ ਤੇਜ਼, ਇੱਥੇ ਝੋਨਾ ਦੋ ਕੁ ਮਿੰਟ ਪਹਿਲਾਂ ਦਿਖਣ ਦਿਆ ਤੇ ਇੱਕਦਮ ਹੀ ਬਹੁਤ ਜ਼ਿਆਦਾ ਪਾਣੀ ਹੋ ਗਿਆ। ਤੇ ਸਾਰਿਆਂ ਨੂੰ ਬੇਨਤੀ ਕਿ ਸੇਫ ਜਗ੍ਹਾ ਤੇ ਚੱਲ ਜਾਓ ਆਪਣੇ ਤੇ ਲਾਗੇ ਬੰਨੇ ਵਾਲੇ। ਐਨ ਡੀ ਆਰ ਐਫ ਦੀਆਂ ਵੀ ਟੀਮਾਂ ਇੱਥੇ ਪਹੁੰਚ ਚੁੱਕੀਆਂ ਵਾ, ਐਨ ਡੀ ਆਰ ਐਫ ਦੀਆਂ ਵੀ ਟੀਮਾਂ ਪਹੁੰਚ ਚੁੱਕੀਆਂ। ਆ ਕਮਾਦ ਆ ਸਾਰਿਆਂ ਨੂੰ।
ਆ ਝੋਨਾ ਇੱਥੇ ਝੋਨਾ ਹੀ ਝੋਨਾ ਡੁੱਬ ਗਿਆ ਵਾ।
ਆ ਝੋਨਾ ਆਵੇ ਆਵੇ ਪੁੱਟਿਆ ਝੋਨਾ ਪੁੱਟਦਾ ਆਉਂਦਾ ਨਾਲ ਹੀ।
ਆ ਝੋਨਾ ਮਾਮਾ ਇਹ ਫੁੱਟ ਫੁੱਟ ਕੇ ਝੋਨਾ ਲਈ ਆਉਂਦਾ ਪਾਣੀ।
ਆ ਝੋਨਾ ਵੇਖੋ ਪੁੱਟ ਪੁੱਟ ਕੇ ਨਾਲੋਂ ਨਾਲ ਹੀ ਆਈ ਜਾਂਦਾ ਪਾਣੀ ਦੇ।
ਉਹ ਮਾਮਾ ਨਾਲੋਂ ਨਾਲੋਂ ਨਾਲ ਝੋਨਾ ਪਾਈ ਜਾਂਦਾ।
ਪਾਣੀ ਹੂੰ
ਇਹ ਬਾਬਿਆਂ ਵਾਲਾ ਜਿਹੜਾ ਬਾਗ ਆ ਲੀਚੀਆਂ ਵਾਲਾ, ਉਹ ਟੱਪ ਆਇਆ ਪਾਣੀ। ਤੇ ਮੰਨ ਕੇ ਚਲੋ ਵੀ ਪੰਦਰਾਂ ਵੀਹਾਂ ਮਿੰਟਾਂ 'ਚ ਸਮਾਧਾਂ ਵਾਲੇ ਜਿਹੜਾ ਜੱਟੇ ਪਛੀਆਂ ਰਾਹ ਜਾਂਦਾ, ਉਹਨੂੰ ਲੱਗ ਜੂਗਾ ਪਾਣੀ ਪੰਦਰਾਂ ਵੀਹਾਂ ਮਿੰਟਾਂ 'ਚ। ਪਾਣੀ ਦੀ ਬਹੁਤ ਜ਼ਿਆਦਾ ਸਪੀਡ ਆ।
ਸਪੀਡ ਹੋਰ ਵੱਧ ਗਈ ਸੀ ਤੇ ਜਦੋਂ ਆਪਾਂ ਆਏ ਹਨ ਉਦੋਂ ਘੱਟ ਸੀ।
ਤਾਂ ਝੋਨਾ ਮੇਰੇ ਖਿਆਲ 'ਚ ਝੋਨਾ ਹੋਰ ਪੰਜਾਂ ਸੱਤਾਂ ਦਿਨਾਂ ਨੂੰ ਆ ਪੰਦਰਾਂ ਸੌ ਨੌ ਵੱਢਣ ਵਾਲੀ ਹੈ ਹੋਈ ਹੋਈ ਪੱਕੀ ਹਿਸਾਬ ਨਾਲ ਖੜੀ। ਦੇਖੋ ਆ ਕੀ ਪ੍ਰੋਗਰਾਮ ਚੱਲਣ।
ਆਹ ਟੁੱਟੀ ਜੇ ਘੋਨੇ ਵਾਲੋਂ ਤੁਸੀਂ, ਆਹ ਵੇਖ ਲਓ ਘਰਾਂ 'ਚ ਪਾਣੀ।
ਚੱਲ ਕੋਈ ਨਹੀਂ, ਕੋਈ ਨਹੀਂ।
ਇੱਧਰ ਇੱਧਰ ਰੱਖਣਾ। ਆ ਲੋ, ਡੇਰਾ ਬਾਬਾ ਨਾਨਕ ਕੋਰੀਡੋਰ ਜਿੱਥੋਂ ਸਟਾਰਟ ਹੁੰਦਾ ਆ, ਉੱਥੇ ਦੇ ਹਾਲਾਤ ਆ। ਪਾਣੀ ਰੋਡ ਟੱਪ ਗਿਆ। ਆ ਵੇਖੋ, ਆ ਵੇਖੋ ਮਹਾਰਾਜ, ਆ ਵੇਖੋ, ਇੱਥੋਂ ਦੀ ਆ ਬਣ ਗਿਆ ਇੱਥੇ। ਆ ਆ ਆ ਨੀਵਾਂ ਨਾ ਆਪਣਾ ਕੁਲਦੀਪ, ਉੱਧਰ ਵੇਲਾ ਉੱਪਰ ਸੜਕ ਤੇ ਕਿਤੇ ਨਹੀਂ ਪਾਣੀ, ਉਹ ਗੱਡੀਆਂ ਰੋਕੀਆਂ ਉੱਥੇ। ਬੱਲੇ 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 ਬੱਲੇ। ਪਿੱਛੇ ਬੈਗ ਲੈ ਜਾ, ਬੈਗ ਲੈ ਜਾ। ਫਿਰ ਆਹ ਵੇਖੋ, ਆ ਪੂਰੇ ਪੱਖੋਕੇ ਟਾਹਲੀ ਸਾਹਿਬ, ਉਹ ਵੇ ਲੋਕ ਉੱਡ ਜੋ ਗਏ ਉਦੋਂ ਕੁਛ ਨਹੀਂ ਹੈ ਨਾ। ਉਹ ਵੇਖੋ ਕੀ ਬਣਦੇ।